ਆ ਜਿਹੜੀ ਸਾਡੀ ਟੀਮ ਉਹ ਨਾਲ ਹੈ, ਇੰਕਲੂਡਿੰਗ ਇਹ ਮੀਡੀਆ ਪਰਸਨ ਦਾ ਇਨੀਸ਼ੀਏਟਿਵ ਹੈ ਕਿ ਸਾਡੇ ਨਾਲ ਮੋਰ ਦੈਨ ਅਠਾਰਾਂ ਪਰਸਨ ਨੇ ਮੀਡੀਆ ਪਰਸਨ ਜਿਹਨੂੰ ਸਾਨੂੰ ਸਹਿਯੋਗ ਕਰ ਰਹੇ ਨੇ। ਸਾਡੀ ਜਿਹੜੀ ਹਟ ਕੇ ਚੀਜ਼ ਹੋਏਗੀ, ਪਹਿਲੀ ਦੱਸ ਚੁੱਕਿਆ ਕਿ ਅਸੀਂ ਗਿਆਰਾਂ ਵਿਡੋ ਨੂੰ ਸਿਲਾਈ ਮਸ਼ੀਨਾਂ ਦੇ ਰਹੇ ਹਾਂ ਅਕੋਰਡਿੰਗ ਟੂ ਮੈਰਿਟ। ਅਗਰ ਹੋਰ ਵੀ ਸਾਨੂੰ ਰਿਕੁਆਇਰਮੈਂਟ ਕਿਸੇ ਮੈਰਿਟ ਦੇ ਬੇਸ ਤੇ ਹੋਈ, ਅਸੀਂ ਉਹ ਵੀ ਦੇਵਾਂਗੇ। ਉਸ ਤੋਂ ਇਲਾਵਾ ਸਾਡਾ ਜਿਹੜਾ ਇਹ ਇੰਡੀਵਿਜੂਅਲ ਇਹਨਾਂ ਵੱਲੋਂ ਤੇ ਸਾਡਾ ਕਲੱਬ ਇੱਕੀ ਬੱਚਿਆਂ ਨੂੰ ਜਿਹੜੀ ਉਹਨਾਂ ਦੀ ਫੀਸ ਹੈ, ਉਹ ਅਸੀਂ ਨਾਲ ਪੇ ਕਰਾਂਗੇ ਇਸ ਦੁਸਹਿਰੇ ਦੇ। ਔਰ ਇਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਰਿਪਿਊਟਿਡ ਬਿਜ਼ਨਸਮੈਨ ਤੋਂ ਇਲਾਵਾ ਮੈਂ ਦੇਖਿਆ ਕਿ ਮੋਸਟਲੀ ਦੁਸਹਿਰਾ 'ਚ ਲੋਕ ਉਹਨਾਂ ਨੂੰ ਹੀ।
ਪ੍ਰਧਾਨ ਜੀ, ਇਹ ਜਿਹੜੀ ਮੀਟਿੰਗ ਹੋਈ ਹੈ, ਕਿਸ ਸੰਬੰਧ ਦੇ ਵਿੱਚ ਹੈ ਇਹ?
ਇਹ ਦੁਸਹਿਰਾ ਕਮੇਟੀ ਆਪਣੀ ਜਿਹੜੀ ਪਿਛਲੇ ਸਾਲ ਆਪਾਂ ਲੇਹੜੀ ਰੋਡ ਤੇ ਬਣਾਇਆ ਸੀ ਦੁਸਹਿਰਾ, ਉੱਥੇ ਵਾਸਤੇ।
ਕਿਹੜੀ ਜਗ੍ਹਾ ਜੀ ਇਹ ਲਲਹੇੜੀ ਰੋਡ ਤੇ?
ਜਿਹੜੇ ਲਾਸਟ ਟਾਈਮ ਜਿੱਥੇ ਆਪਾਂ ਬਣਾਇਆ ਸੀਗਾ ਜੀ, ਉੱਥੇ ਹੀ ਹੈ ਜੀ।
ਅੱਛਾ।
ਲੇਹੜੀ ਰੋਡ ਕ੍ਰੋਸ ਕਰਕੇ ਜੀ।
ਸਰ, ਕੀ ਕਲੋਨੀ ਕਿਹੜੀ ਹੈ ਜੀ, ਕੀ ਨਾਮ ਕੀ ਹੈ ਜੀ?
ਕੀ ਅੱਜ ਕੀ
ਜਿੱਥੇ ਸੰਧੂ ਕਲੋਨੀ ਹੈ।
ਕੀ ਅੱਜ ਰੂਪਰੇਖਾ ਕੀ ਤਿਆਰ ਕੀਤੀ ਹੈ ਤੁਸੀਂ?
ਅਸੀਂ ਰੂਪਰੇਖਾ ਇਹ ਤਿਆਰ ਕੀਤੀ ਹੈ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਧਰਮ ਨੂੰ ਜੋੜਨ ਵਾਸਤੇ ਦੁਸਹਿਰਾ ਮਨਾਇਆ ਜਾਊਗਾ।
ਤੁਹਾਨੂੰ ਕੀ ਅੱਜ ਜ਼ਿੰਮੇਵਾਰੀ ਮਿਲੀ ਹੈ?
ਮੈਂ ਪ੍ਰਧਾਨ ਹਾਂ ਜੀ।
ਪ੍ਰਧਾਨ ਬਣੇ।
ਹਾਂਜੀ, ਸਾਡੀ ਇੱਕੀ ਮੈਂਬਰੀ ਟੀਮ ਹੈ ਜੀ।
ਕਿੰਨੇ ਮੈਂਬਰੀ ਟੀਮ ਬਣਾਈ ਹੈ? ਇੱਕੀ ਮੈਂਬਰੀ ਟੀਮ ਬਣਾਈ।
ਹਾਂਜੀ,
ਕੀ ਨਾਮ ਹੈ ਤੁਹਾਡੇ ਜਿਹੜਾ ਦੁਸਹਿਰਾ ਕਮੇਟੀ ਦਾ?
ਸ਼੍ਰੀ ਰਾਮ ਚੰਦਰ ਜੀ ਦੁਸਹਿਰਾ ਕਮੇਟੀ।
ਕੀ ਕੁਝ ਆ, ਕਿਸ ਚੀਜ਼ ਨੂੰ ਲੈ ਕੇ ਤੁਸੀਂ ਇਹਦਾ ਮੇਨ?
ਇਹ ਅਸੀਂ ਕੋਈ ਪੋਲੀਟੀਕਲ ਨਹੀਂ ਹੈਗਾ ਕੋਈ, ਆਪਣੇ ਸ਼ਹਿਰ ਨੂੰ ਜੋੜਨ ਵਾਸਤੇ ਤੇ ਆਪਣੇ ਧਰਮ ਨੂੰ ਰੂਪਰੇਖਾ ਤਿਆਰ ਕਰਨ ਵਾਸਤੇ। ਧਰਮ ਲੋਕ ਅੱਜ ਕੱਲ੍ਹ ਆਪਣੇ ਯੰਗ ਮੁੰਡੇ ਤੁਹਾਨੂੰ ਪਤਾ ਹੀ ਹੈ ਕਿਸ ਵੱਲ ਤੁਰੇ ਹੋਏ ਆ, ਆਪਣਾ ਧਰਮ ਨੂੰ ਉਜਾਗਰ ਕਰਾਂਗੇ ਇਹਦੇ ਨਾਲ।
ਰੇਲਵੇ ਲਾਈਨਾਂ ਪਾਰ ਇਹ ਲਲਹੇੜੀ ਰੋਡ ਤੇ ਜਿੱਥੇ ਪਹਿਲਾਂ ਹੀ ਮਨਾਇਆ ਜਾਂਦਾ।
ਹਾਂਜੀ ਹਾਂਜੀ ਹਾਂਜੀ, ਪੁਲ ਪਾਰ।
ਹਾਂਜੀ, ਪੁਲ ਪਾਰ।
ਚਲੋ ਅਹ ਸੁਨੀਲ ਜੀ, ਜਿਹੜੀ ਅੱਜ ਮੀਟਿੰਗ ਹੋਈ ਹੈ, ਕਿਸ ਸੰਬੰਧ ਦੇ ਵਿੱਚ ਹੋਈ ਹੈ?
ਅਸੀਂ ਨਾ ਇੱਕ ਕੁਝ ਸਮੇਂ ਪਹਿਲਾਂ ਇੱਕ ਐਨ ਜੀ ਓ ਦੇ ਨਾਲ ਨਾਲ ਜਿਹੜੀ ਲੋਕਾਂ ਦੀ ਸ਼ਹਿਰ ਵਾਸਤੇ ਡਿਮਾਂਡ ਸੀ ਕਿ ਧਰਮ ਸਮਾਜ ਨੂੰ ਸਨਾਤਨ ਧਰਮ ਦੇ ਬੈਨਰ ਹੇਠ ਇਹ ਕੋਈ ਤਿਉਹਾਰ ਮਨਾਇਆ ਜਾਵੇ, ਤਾਂ ਅਸੀਂ ਸੰਤ ਸਮਾਜ ਨਾਲ ਕਾਫੀ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਸ ਸਿੱਟੇ ਪਹੁੰਚੇ ਕਿ ਸਾਨੂੰ ਇੱਕ ਦੁਸਹਿਰਾ ਮਨਾਉਣਾ ਚਾਹੀਦਾ। ਸਾਡਾ ਇੱਕ ਮੇਨ ਮੋਟਿਵ, ਜਿਹੜਾ ਮੇਨ ਡਿਜ਼ਾਇਰ ਸਾਡੀ, ਸਾਡਾ ਮੇਨ ਕਰੇਵ ਇਹ ਹੈ ਕਿ ਜਿਹੜੀ ਅੱਜ ਅੱਜ ਕੱਲ੍ਹ ਨਿਊ ਜਨਰੇਸ਼ਨ ਹੈ, ਉਹ ਮੋਬਾਈਲ ਜਾਂ ਸੋਸ਼ਲ ਮੀਡੀਆ ਤੱਕ ਹੀ ਸੀਮਤ ਹੋ ਕੇ ਰਹਿ ਗਈ ਹੈ। ਉਹਨਾਂ ਨੂੰ ਪੁਰਾਣੀ ਸੰਸਕ੍ਰਿਤੀ ਬਾਰੇ ਨਹੀਂ ਇੰਨਾ ਨੌਲੇਜ। ਸਾਡਾ ਮੇਨ ਮੋਟਿਵ ਪੋਲੀਟੀਕਲ ਪਲੇਟਫਾਰਮ ਤੋਂ ਉੱਪਰ ਉੱਠ ਕੇ ਅਸੀਂ ਉਹ ਨਿਊ ਜਨਰੇਸ਼ਨ ਨੂੰ ਸਮੇਂ-ਸਮੇਂ 'ਤੇ, ਦੁਸਹਿਰੇ ਤੋਂ ਬਾਅਦ ਵੀ ਅਸੀਂ ਸਮੇਂ-ਸਮੇਂ 'ਤੇ ਧਾਰਮਿਕ ਸਮਾਰੋਹ ਦਾ ਆਯੋਜਨ ਕਰਾਂਗੇ। ਸਾਡੇ ਨਾਲ ਜਿਹੜੀ ਇੱਕ ਟੀਮ ਬਣੀ ਹੈ, ਜਿਹਦੇ ਸਾਡੇ ਮੁਖੀ ਨੇ ਰਿੱਕੀ ਸ਼ਰਮਾ ਜੀ। ਮੈਂ ਪਹਿਲਾਂ ਵੀ ਦੱਸਿਆ ਕਿ ਇਹਨਾਂ ਨੇ ਪਹਿਲਾਂ ਕਾਫੀ ਸਮਾਜ ਸੇਵੀ ਕੰਮ ਕੀਤੇ ਨੇ। ਫੋਰ ਐਗਜ਼ਾਮਪਲ, ਨੀਡੀ ਪਰਸਨ ਨੂੰ ਫੀਸਾਂ ਦੇਣੀਆਂ, ਉਹਨਾਂ ਨੂੰ ਕਿਤਾਬਾਂ ਕਾਪੀਆਂ ਦੇਣੀਆਂ, ਕੈਂਸਰ ਦਾ ਮਰੀਜ਼ ਤੇ ਮੈਂ ਇਸ ਵੇਲੇ ਤੁਹਾਨੂੰ ਨਹੀਂ ਉਹ ਫਿਗਰ ਦੱਸ ਸਕਦਾ ਜਿੱਥੇ ਇਹਨਾਂ ਨੇ ਖਰਚ ਕੇ ਆਪਣੀ ਸੋਚ ਤੋਂ ਉਹ ਬਿਹੌਂਡ ਉਹਨੂੰ ਠੀਕ ਕਰਾਇਆ। ਉਸ ਤੋਂ ਇਲਾਵਾ ਰਿੱਕੀ ਜੀ ਦੀ ਹੁਣ ਇੱਕ ਇਹ ਹੈ ਕਿ ਜਿਹੜਾ ਕਲਚਰ ਪ੍ਰੋਗਰਾਮ ਹੋਊਗਾ, ਉਸ ਤੋਂ ਇਲਾਵਾ ਗਿਆਰਾਂ ਜਿਹੜੀਆਂ ਵਿਡੋ ਨੇ, ਨੀਡੀ ਨੇ, ਉਹਨਾਂ ਨੂੰ ਅਸੀਂ ਸਿਲਾਈ ਮਸ਼ੀਨਾਂ ਦੇਣ ਜਾ ਰਹੇ ਹਾਂ।
ਸੁਨੀਲ ਜੀ, ਇਹ ਕਿੱਥੇ ਵ- ਦੁਸਹਿਰਾ ਜਿਹੜਾ ਕਿੱਥੇ ਮਨਾਇਆ ਜਾ ਰਿਹਾ?
ਇਹ ਸੰਧੂ ਕਲੋਨੀ ਲਲਹੇੜੀ ਰੋਡ ਤੇ ਜੀ, ਜਿੱਥੇ ਲਾਸਟ ਟਾਈਮ ਦੁਸਹਿਰਾ ਸੈਲੀਬ੍ਰੇਟ ਹੋਇਆ ਸੀ। ਮੈਂ ਫੇਰ ਰਿਪੀਟ ਕਰਦਾ, ਸੰਧੂ ਕਲੋਨੀ ਦਾ ਜਿੱਥੇ ਪਹਿਲਾਂ ਲਾਸਟ ਟਾਈਮ ਇੱਕ ਦੁਸਹਿਰਾ ਦੂਜੇ ਦੇ ਰੂਪ 'ਚ ਮਨਾਇਆ ਗਿਆ ਸੀ, ਉੱਥੇ ਹੀ ਮਨਾਇਆ ਜਾਊਗਾ। ਔਰ ਸਾਡਾ ਜਿਹੜਾ ਦੁਸਹਿਰਾ ਬਿਲਕੁਲ ਸਿਸਟੇਮੈਟਿਕਲੀ ਜਿਹੜੇ ਬਣਦੇ ਮਾਨ ਸਨਮਾਨ, ਚਾਹੇ ਉਹ ਪੱਤਰਕਾਰ ਭਾਈਚਾਰਾ, ਡਾਕਟਰ ਹੈ, ਜੋ ਵੀ ਮਾਨ ਸਨਮਾਨ ਹੈ, ਪੋਲੀਟੀਸ਼ੀਅਨ ਹੈ, ਅਸੀਂ ਉਹਨਾਂ ਨੂੰ ਇੱਕ ਸਟੇਜ ਤੇ ਬਿਨਾਂ ਕਿਸੇ ਭੇਦਭਾਵ ਤੇ ਬਣਦਾ ਮਾਨ ਸਨਮਾਨ ਦੇਵਾਂਗੇ ਜੀ।
ਇਹ ਪੁਰਾਣੀ ਟੀਮ ਵੀ ਨਾਲ ਚੱਲ ਰਹੀ ਹੈ ਜਿਹੜੀ ਦੂਜੇ ਪਹਿਲਾਂ ਜਿਹਨਾਂ ਨਾਲ ਸੀਗੇ?
ਅਸੀਂ ਕਿਸੇ ਟੀਮ ਸਾਡੇ ਵੱਲੋਂ ਜੀ ਮੈਂਡਰੋ ਜੀ ਸਾਰੇ ਹੀ ਬੰਦੇ ਇਨਵਾਈਟਡ ਹੈ। ਅਸੀਂ ਪਹਿਲਾਂ ਹੀ ਦੱਸ ਕੇ ਹਟੇ ਹਾਂ, ਸਾਡੇ 'ਚ ਕੋਈ ਪਾਰਸ਼ੈਲਿਟੀ ਨਹੀਂ, ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈ। ਸਾਨੂੰ ਕੋਈ ਵੀ ਆਏਗਾ, welcome ਹੈ ਸਾਡੇ ਵਾਸਤੇ। ਕੋਈ ਸਾਨੂੰ ਸੈਂਸਿਟਿਵ, ਕੋਈ ਸੈਂਸੀਬਲ ਸੁਝਾਅ ਦਿੰਦਾ, ਅਸੀਂ ਅਡਾਪਟ ਕਰਾਂਗੇ, ਉਹਦੇ ਸੁਝਾਅ ਨੂੰ ਮੀਟਿੰਗ ਰੱਖਾਂਗੇ, ਉਹਨੂੰ ਐਪਲੀਕੇਬਲ ਕਰਾਂਗੇ।
ਨਾਮ ਕੀ ਹੈ ਆਪਣੀ ਜਿਹੜਾ ਦੁਸਹਿਰਾ ਕਮੇਟੀ ਦਾ?
ਤੁਹਾਡੀ ਪੂਰੀ
ਸ਼੍ਰੀ ਰਾਮਚੰਦਰ ਦੁਸਹਿਰਾ ਕਮੇਟੀ ਖੰਨਾ।
ਕਿਹੜੇ ਕਿਹੜੇ ਤੁਹਾਡੇ ਅੱਜ ਪ੍ਰਧਾਨ, ਚੇਅਰਮੈਨ?
ਰਿੱਕੀ ਸ਼ਰਮਾ ਜਿਸ ਤਰ੍ਹਾਂ ਪਤਾ ਹੀ ਹੈ ਪ੍ਰਧਾਨ ਨੇ, ਚੇਅਰਮੈਨ ਦੀ ਰਿਕ- ਪ੍ਰਧਾਨ ਜੀ ਨੇ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ। ਸੀਨੀਅਰ ਮੀਤ ਪ੍ਰਧਾਨ ਜਿਹੜੇ ਹੈਗੇ ਸਾਡੇ ਸਤੀਸ਼ ਜੀ ਨੇ, ਮੀਤ ਪ੍ਰਧਾਨ ਸਾਡੇ ਪ੍ਰੈਸ ਮੀਡੀਆ ਪਰਸਨ ਧਰਮਿੰਦਰ ਜੀ ਨਿਊਜ਼ ਤੋਂ, ਕੈਸ਼ੀਅਰ ਸਾਡੇ ਕੁਲਵਿੰਦਰ ਸਿੰਘ ਰਾਏ ਨੇ, ਜਨਰਲ ਸੈਕਟਰੀ ਸਾਡੇ ਆਪਣਾ ਕੇਵਲ ਕਿਸ਼ਨ ਜੀ ਨੇ ਤੇ ਚੀਫ ਪੈਟਰਨ ਸਾਡੇ ਸ਼੍ਰੀ ਵਿਜੇ ਸ਼ਰਮਾ ਜੀ ਨੇ, ਪੈਟਰਨ ਰਾਜੇਸ਼ ਖੰਨਾ ਨੇ, ਟਾਈਕੂਨ ਬਿਜ਼ਨਸਮੈਨ ਨੇ। ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਸਟੇਜ ਦੀ ਸਾਰੀ ਜ਼ਿੰਮੇਵਾਰੀ ਮੇਲਾ ਕੰਡਕਟ ਕਰਨਗੇ ਐਮਸੀ ਆਪਣੇ ਭਾਟੀਆ ਜੀ, ਸਰਜੀਤ ਭਾਟੀਆ ਜੀ। ਤੇ ਉਸ ਤੋਂ ਇਲਾਵਾ ਮੈਰਿਟ ਦੇ ਹਿਸਾਬ ਨਾਲ ਜਾਂ ਅਕੋਰਡਿੰਗ ਟੂ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਹਨੂੰ ਐਕਸਪੈਂਡ ਅਸੀਂ ਕਰਾਂਗੇ ਟਾਈਮ ਟੂ ਟਾਈਮ। ਜਿਹੜੀ ਸਾਡੀ ਟੀਮ ਉਹ ਨਾਲ ਹੈ, ਇੰਕਲੂਡਿੰਗ ਇਹ ਮੀਡੀਆ ਪਰਸਨ ਦਾ ਇਨੀਸ਼ੀਏਟਿਵ ਹੈ ਕਿ ਸਾਡੇ ਨਾਲ ਮੋਰ ਦੈਨ ਅਠਾਰਾਂ ਪਰਸਨ ਨੇ ਮੀਡੀਆ ਪਰਸਨ ਜਿਹਨੂੰ ਸਾਨੂੰ ਸਹਿਯੋਗ ਕਰ ਰਹੇ ਨੇ। ਸਾਡੀ ਜਿਹੜੀ ਹਟ ਕੇ ਚੀਜ਼ ਹੋਏਗੀ, ਪਹਿਲੀ ਦੱਸ ਚੁੱਕਿਆ ਕਿ ਅਸੀਂ ਗਿਆਰਾਂ ਵਿਡੋ ਨੂੰ ਸਿਲਾਈ ਮਸ਼ੀਨਾਂ ਦੇ ਰਹੇ ਹਾਂ ਅਕੋਰਡਿੰਗ ਟੂ ਮੈਂ ਅਗਰ ਹੋਰ ਵੀ ਸਾਨੂੰ ਰਿਕੁਆਇਰਮੈਂਟ ਕਿਸੇ ਮੈਰਿਟ ਦੇ ਬੇਸ ਤੇ ਹੋਈ, ਅਸੀਂ ਉਹ ਵੀ ਦੇਵਾਂਗੇ। ਉਸ ਤੋਂ ਇਲਾਵਾ ਸਾਡਾ ਜਿਹੜਾ ਇਹ ਇੰਡੀਵਿਜੂਅਲ ਇਹਨਾਂ ਵੱਲੋਂ ਤੇ ਸਾਡਾ ਕਲੱਬ ਇੱਕੀ ਬੱਚਿਆਂ ਨੂੰ ਜਿਹੜੀ ਉਹਨਾਂ ਦੀ ਫੀਸ ਹੈ ਉਹ ਅਸੀਂ ਨਾਲ ਪੇ ਕਰਾਂਗੇ ਇਸ ਦੁਸਹਿਰੇ ਤੇ। ਔਰ ਇਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਰਿਪਿਊਟਿਡ ਬਿਜ਼ਨਸਮੈਨ ਤੋਂ ਇਲਾਵਾ ਮੈਂ ਦੇਖਿਆ ਕਿ ਮੋਸਟਲੀ ਦੁਸਹਿਰਾ 'ਚ ਲੋਕ ਉਹਨਾਂ ਨੂੰ ਹੀ ਸਨਮਾਨਿਤ ਕਰਦੇ ਨੇ ਜਿਹੜਾ ਕੋਈ ਡੋਨੇਸ਼ਨ ਜ਼ਿਆਦਾ ਦਿੰਦਾ। ਸਾਡੀ ਜਿਹੜੀ ਸਨਮਾਨਿਤ ਕਰਨ ਦਾ ਟ੍ਰੈਂਡ ਆ ਜਾਂ ਰੇਸ਼ੋ ਜਾਂ ਪਲੇਟਫਾਰਮ ਉਹ ਰਹੇਗਾ। ਅਸੀਂ ਜਿਸ ਤਰ੍ਹਾਂ ਲੋਕ ਆਮ ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਬਾਅਦ ਜੇ ਦੂਜਾ ਨਾਮ ਹੈ ਉਹ ਡਾਕਟਰਾਂ ਦਾ ਹੈ, ਅਸੀਂ ਮੈਰਿਟ ਦੇ ਬੇਸ ਤੇ ਸ਼ਹਿਰ ਦੇ ਡਾਕਟਰਾਂ ਨੂੰ ਵੀ ਸਨਮਾਨਿਤ ਕਰਨ ਜਾ ਰਹੇ ਹਾਂ। ਉਸ ਤੋਂ ਇਲਾਵਾ ਮੀਡੀਆ ਪਰਸਨ ਵੀ ਜਿਹੜੇ ਟਾਈਮ ਟੂ ਟਾਈਮ ਸਮਾਜ 'ਚ ਬੁਰਾਈਆਂ ਦਾ ਉਜਾਗਰ ਕਰਦੇ ਆ, ਉਹਨਾਂ ਨੂੰ ਵੀ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ ਜੀ। ਦੁਸਹਿਰਾ ਕਮੇਟੀ ਖੰਨਾ, ਸ਼੍ਰੀ ਰਾਮ ਪ੍ਰਭੂ ਸ਼੍ਰੀ ਰਾਮਚੰਦਰ ਦੁਸਹਿਰਾ ਕਮੇਟੀ ਖੰਨਾ।
ਤੇਜਿੰਦਰ ਜੀ, ਅੱਜ ਦੁਸਹਿਰਾ ਕਮੇਟੀ ਦੀ ਚੋਣ ਹੋਈ ਹੈ ਜਿਹਦੇ ਵਿੱਚ ਤੁਸੀਂ ਵੀ ਆ, ਕੀ ਕਹਿਣਾ ਚਾਹੋਗੇ?
ਹਾਂਜੀ।
ਤੁਹਾਨੂੰ ਅੱਜ ਬੜਾ ਉੱਚਾ ਮਾਣ ਦਿੱਤਾ।
ਦੁਸਹਿਰਾ ਕਮੇਟੀ 'ਚ ਮੈਨੂੰ ਅਹ, ਤੇ ਓਮਕਾਰ ਸਿੰਘ ਸੱਤੂ ਉਹਨਾਂ ਨੂੰ ਮੀਡੀਆ ਜ਼ਿੰਮੇਵਾਰੀ ਸੌਂਪੀ ਗਈ ਹੈ ਜੀ, ਤੇ ਮੈਂ ਦੁਸਹਿਰਾ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਨਾ ਜੀ ਇਸ ਸੰਬੰਧੀ।
ਸੱਤੂ ਜੀ, ਅੱਜ ਦੁਸਹਿਰਾ ਕਮੇਟੀ ਦਾ ਗਠਨ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ?
ਤੁਹਾਨੂੰ ਵੀ ਨਿਯੁਕਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਮੈਨੂੰ ਤੇ ਤੇਜਿੰਦਰ ਸਿੰਘ ਨੂੰ ਤੇ ਮੀਡੀਆ ਜ਼ਿੰਮੇਵਾਰੀ ਸੌਂਪੀ ਗਈ ਹੈ, ਜਿਹੜਾ ਕਿ ਅਸੀਂ ਬਖੂਬੀ ਨਿਭਾਵਾਂਗੇ।